ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੱਲ੍ਹ ਇੱਕ ਬਹੁਤ ਹੀ ਹਾਸੇ ਹਸਾਉਣ ਵਾਲੇ ਕਲਾਕਾਰ ਦਾ ਜਿਵੇਂ ਹੀ ਮੌਤ ਦੀ ਖਬਰ ਸੁਣੀ ਤਾਂ ਉਸ ਤੋਂ ਬਾਅਦ ਜਿਵੇਂ ਉਹਨਾਂ ਦਾ ਸੰਸਕਾਰ ਹੋਇਆ ਤਾਂ ਹਰੇਕ ਜਿਹੜੀ ਪੰਜਾਬੀ ਇੰਡਸਟਰੀ ਹੈ, ਉਹਨਾਂ ਦੀ ਅੱਖ ਨਮ ਨਜ਼ਰ ਆਈ। ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾਈਆਂ ਗਈਆਂ ਕਿ ਅਸੀਂ ਬਹੁਤ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਕਿ ਸਾਡੇ ਵਿੱਚ ਇੱਕ ਵੱਡਾ ਕਲਾਕਾਰ ਚਲਾ ਗਿਆ ਹੈ। ਅਸੀਂ ਗੱਲ ਕਰ ਰਹੇ ਹਾਂ ਜੀ Jaswinder Bhalla ਦੀ। ਜੇਕਰ ਗੱਲ ਕਰੀਏ ਉਹਨਾਂ ਦੇ ਸੰਸਕਾਰ ਤੇ ਗਿੱਪੀ ਗਰੇਵਾਲ ਵਰਗੇ ਵੱਡੇ ਤੋਂ ਵੱਡੇ ਗਾਇਕ, ਵੱਡੇ ਤੋਂ ਵੱਡੇ ਜਿਹੜੇ ਫਿਲਮ ਇੰਡਸਟਰੀ ਦੇ ਲੋਕ ਪੁੱਜੇ, ਜਿੱਥੇ ਹਰ ਇੱਕ ਦੀ ਅੱਖ 'ਚ ਪਾਣੀ ਸੀ। ਜੇਕਰ ਗੱਲ ਕਰੀਏ ਉਹ ਭਗਵੰਤ ਸਿੰਘ ਮਾਨ ਤੱਕ ਉੱਥੇ ਪਹੁੰਚੇ, ਜਿਨ੍ਹਾਂ ਨੇ ਉਹਨਾਂ ਦੇ ਕਿਹਾ ਕਿ ਬਹੁਤ ਵੱਡਾ ਘਾਟਾ ਇੱਕ ਪੰਜਾਬੀ ਇੰਡਸਟਰੀ ਨੂੰ ਪਿਆ ਹੈ, ਕਿਉਂਕਿ ਪੰਜਾਬੀਅਤ ਨੂੰ ਅੱਗੇ ਲੈ ਕੇ ਗਏ ਨੇ, ਉਹਨਾਂ ਦੇ ਡਾਇਲੌਗ ਵਰਲਡ ਵਾਈਡ ਵਿੱਚ ਫੇਮਸ ਹੋਏ ਨੇ। ਤੇ ਦੂਸਰੇ ਪਾਸੇ ਹੀ ਚਾਹੇ ਘਰਾਂ ਦੇ ਵਿੱਚ ਬੈਠੇ ਸੀ ਲੋਕ, ਹਰੇਕ ਪਾਸੋਂ ਹੀ ਜਿਹੜੀ ਹੈ ਅੱਖਾਂ ਦੇ ਵਿੱਚ ਪਾਣੀ ਵੇਖਣ ਨੂੰ ਮਿਲਿਆ। ਲੇਕਿਨ ਉਸ ਤੋਂ ਬਾਅਦ ਇਹੋ ਜਿਹਾ ਕੀ ਹੋਇਆ ਕਿ ਜਿਹੜੇ ਫਿਲਮ ਇੰਡਸਟਰੀ ਨੇ, ਪੰਜਾਬੀ ਨੇ, ਜਿਹੜੇ ਪੰਜਾਬੀ ਇੰਡਸਟਰੀ 'ਚ ਕੰਮ ਕਰਦੇ ਨੇ, ਜਿਨ੍ਹਾਂ ਨੇ ਜਸਵਿੰਦਰ ਭੱਲੇ ਨੇ ਲੰਮੇ ਸਮੇਂ ਤੱਕ ਕੰਮ ਕੀਤਾ ਤੇ ਉਸ ਤੋਂ ਬਾਅਦ ਉਹ ਨੱਚਦੇ ਗਾਉਂਦੇ ਸਾਹਮਣੇ ਆਏ। ਇਹੋ ਜਿਹਾ ਕੀ ਹੋਇਆ ਕਿ ਉਹਨਾਂ ਵੱਲੋਂ ਢੋਲ ਵਜਾਏ ਗਏ, ਢੋਲ ਜਿਹੜੇ ਨੇ ਨਗਾਰੇ ਕੀਤੇ ਗਏ। ਇੱਕ ਪਾਸੇ ਤਾਂ ਉਹ ਜਿਹੜੇ ਨੇ ਸੰਸਕਾਰ ਕਰਕੇ ਆਏ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅਕਸਰ ਐਡਾ ਵੱਡਾ ਕਲਾਕਾਰ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਲੇਕਿਨ ਸੰਸਕਾਰ ਪਿੱਛੋਂ ਕਿਹੜੇ ਪੰਜਾਬੀ ਐਕਟਰਾਂ ਨੇ ਕਿਉਂ ਭੰਗੜੇ ਪਾਏ? ਕੀ ਸੀ ਪੰਜਾਬੀ ਜਿਹੜੀ ਇੰਡਸਟਰੀ ਹੈ ਉਹਦੇ ਵਿੱਚ ਸਿਰਫ ਉਹਨਾਂ ਦਾ ਇੰਨਾ ਕੋਈ ਰੁਤਬਾ ਰਹਿ ਗਿਆ ਹੈ ਕਿ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਉਸੇ ਕੈਟੇਗਰੀ 'ਚ ਆ ਕੇ ਉਸੇ ਤਰ੍ਹਾਂ ਹੀ ਵੱਡੇ ਵੱਡੇ ਜਸ਼ਨ ਮਨਾਏ ਗਏ। ਪਹਿਲਾਂ ਤੁਹਾਨੂੰ ਇੱਕ ਆਡੀਓ ਸੁਣਾਉਂਦੇ ਹਾਂ। ਕੱਲ੍ਹ ਇੱਕ ਪੱਤਰਕਾਰ ਨੇ ਖੁਲਾਸਾ ਕੀਤਾ, ਫਿਰ ਤੁਹਾਨੂੰ ਦੱਸਾਂਗੇ ਕਿ ਇਹੋ ਜਿਹਾ ਕੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਜਿੱਥੇ ਸਿਰਫ ਲੋਕ ਦਿਖਾਵਾ ਕਰਦੇ ਨੇ ਰੋਣ ਦਾ। ਪਹਿਲਾਂ ਤੁਸੀਂ ਇੱਕ ਆਡੀਓ ਸੁਣੋ, ਫਿਰ ਗੱਲ ਕਰਦੇ ਹਾਂ।
ਸੋਚਣਾ ਚਾਹੀਦਾ ਹੈ ਕਿ ਹਿੰਦੁਸਤਾਨ ਦਾ ਐਡਾ ਮਹਿਨਾਜ਼ ਜਿਹੜਾ ਸੀ ਐਕਟਰ, ਮਰ ਗਿਆ ਅੱਜ, ਉੱਥੇ ਜਾ ਕੇ ਮਗਰਮੱਛ ਦੇ ਹੰਝੂ ਵਹਾ ਕੇ ਆਏ ਨੇ, ਰੋ ਪਿੱਟ ਕੇ ਆਏ ਨੇ ਜੀ ਬਹੁਤ ਵੱਡਾ ਹੀਰਾ ਚਲਾ ਗਿਆ। ਆਹ ਹੀਰੇ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ ਪੀਸੀਏ ਸਟੇਡੀਅਮ ਦੇ ਵਿੱਚ, ਅੱਜ ਇਹ ਮਜਮਾ ਲਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਕਲਾਕਾਰਾਂ ਨੂੰ, ਜਿਹੜੇ ਅੱਜ ਅਵਾਰਡ ਲੈਣ ਆਉਣਗੇ। ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਧ ਲਾਹਨਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਪੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਸੀ ਅੱਜ ਦੇ ਸ਼ੋਅ ਦਾ, ਜਾਂ ਰਿਕੁਐਸਟ ਕਰਨੀ ਚਾਹੀਦੀ ਸੀ ਕਿ ਭਾਈ Jaswinder Bhalla ਮਰ ਗਿਆ ਅੱਜ, ਅੱਜ ਸ਼ੋਅ ਨਹੀਂ ਹੋਣਾ ਚਾਹੀਦਾ। ਕੀ ਫਾਇਦਾ? ਕੱਲ੍ਹ ਵੀ ਉਹਦੇ ਅੰਤਮ ਦਰਸ਼ਨਾਂ ਵਾਸਤੇ ਸਵੇਰੇ ਜਾ ਕੇ ਆਏ ਨੇ, ਕੱਲਾ ਕੱਲਾ ਸਟਾਰ ਜਾ ਕੇ ਆਇਆ। ਅੱਜ ਉਹੀ ਸਟਾਰ ਆ ਹੁਣ ਅੱਧਾ ਘੰਟਾ ਠਹਿਰ ਜਾਓ, ਜਿੱਥੇ ਨਾਚ ਗਾਉਣੇ ਨੇ, ਇੱਥੇ ਉਹੀ ਹਨੀ ਸਿੰਘ ਹੈ, ਉਹੀ ਨੀਰੂ ਬਾਜਵਾ, ਸਾਰੇ ਨੱਚਣਾ ਇੱਥੇ ਆ ਕੇ। ਇਸ ਕਰਕੇ ਇਹਨਾਂ ਨੂੰ ਜਿਹੜੀਆਂ ਇਹ ਕਲਾਕਾਰਾਂ ਦਾ ਜਿਹੜਾ ਦੋਗਲਾ ਚਿਹਰਾ ਹੈ, ਔਰ ਖਾਸ ਕਰਕੇ ਫਿਲਮ ਫੇਅਰ ਅਵਾਰਡ ਵਾਲਿਆਂ ਦਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਐਡਾ ਮਿਸਯੂਜ਼ ਯਾਰ, ਇਹਨੂੰ ਰੈੱਡ ਕਾਰਪੇਟ ਕਹਿੰਦੇ ਨੇ? ਇਹ ਬੰਬੇ ਤੋਂ ਆਏ ਨੇ ਸ਼ੋਅ ਕਰਨ ਵਾਸਤੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਰੈੱਡ ਕਾਰਪੇਟ ਹੁੰਦਾ ਕੀ ਹੈ। ਨਾ ਤੁਸੀਂ ਕੋਈ ਡਾਇਸ ਲਾਇਆ, ਨਾ ਮਾਈਕ ਰੱਖਣ ਦੀ ਕੋਈ ਜਗ੍ਹਾ ਹੈ, ਨਾ ਪੱਤਰਕਾਰ ਦੇ ਖੜਨ ਦੀ ਕੋਈ ਜਗ੍ਹਾ ਹੈ, ਨਾ ਉਹ ਪੀਣ ਨੂੰ ਪਾਣੀ ਹੈ। ਇਹ ਤੇ ਸਾਰੇ ਫਾਇਦਾ ਲੈ ਕੇ ਆਏ ਨੇ ਵੀ ਚਲੋ ਫਿਲਮ ਫੇਅਰ ਅਵਾਰਡ ਚੱਲੇ ਆ। ਆਹ ਬੰਨ੍ਹਦੇ ਇੱਕ, ਆਹ ਕਾਲੇ ਕਾਲੇ ਬੈਂਡ ਦੇ ਬੰਨ੍ਹਦੇ, ਚਲੋ ਜੀ ਰੈੱਡ ਕਾਰਪੇਟ ਤੇ। ਔਰ ਦੂਜੀ ਸਭ ਤੋਂ ਵੱਡੀ ਗੱਲ, ਸਾਨੂੰ ਸ਼ੋਅ ਵੇਖਣ ਦਾ ਹੱਕ ਨਹੀਂ। ਅਸੀਂ
ਦੱਸ ਰਹੇ ਹੈ ਜੀ ਕਿ ਇੱਕ ਅਵਾਰਡ ਸ਼ੋਅ ਹੋ ਰਿਹਾ ਹੈ, ਇੱਕ ਪਾਸੇ Jaswinder Bhalla ਦਾ ਸੰਸਕਾਰ ਹੋ ਕੇ ਹਟਿਆ ਤੇ ਦੂਸਰੇ ਪਾਸੇ ਹੀ ਵੱਡਾ ਅਵਾਰਡ ਸ਼ੋਅ ਰੱਖ ਦਿੱਤਾ ਗਿਆ ਹੈ ਪੰਜਾਬੀ ਇੰਡਸਟਰੀ ਵੱਲੋਂ। ਉਹ ਕਹਿ ਰਿਹਾ ਹੈ, ਪੱਤਰਕਾਰ ਕਹਿ ਰਿਹਾ ਹੈ ਕਿ ਇਹੋ ਜਿਹੀ ਇਹਨਾਂ ਦੀ ਇੱਕ ਪਾਸੇ ਇਹ ਦਿਖਾਵਾ ਕਰਦੇ ਨੇ ਰੋਣ ਦਾ, ਢੋਂਗ ਰਚਦੇ ਨੇ ਰੋਣ ਦਾ, ਕਿਉਂਕਿ ਦੂਸਰੇ ਪਾਸੇ ਹੀ ਇਹਨਾਂ ਵੱਲੋਂ ਜਸ਼ਨ ਮਨਾਏ ਜਾਣਗੇ ਲਗਾਤਾਰ। ਇਹਨਾਂ ਨੂੰ ਜੇ ਪੰਜਾਬੀ ਇੰਡਸਟਰੀ ਨੂੰ ਐਡਾ ਵੱਡਾ ਕਲਾਕਾਰ ਨੇ ਨਾਮ ਦਿੱਤਾ ਹੈ, ਉਹ ਵਰਲਡ ਵਾਈਡ ਤੱਕ ਜਿਹੜੇ ਨੇ ਉਹਦੇ ਡਾਇਲੋਗ ਚੱਲਦੇ ਨੇ, ਲੋਕਾਂ ਵੱਲੋਂ ਵੱਡੀ ਪਸੰਦ ਹੈ ਉਹ, ਤੇ ਉਹਦਾ ਸਿਰਫ 2 ਦਿਨ ਨਹੀਂ ਇਹ ਰੱਖ ਸਕੇ, 2 ਦਿਨ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਦੇ ਸਕੇ, ਤਾਂ ਕਾਫੀ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਪੰਜਾਬੀ ਇੰਡਸਟਰੀ ਸਿਰਫ ਇੰਨਾ ਕੁ ਮਾਨ ਸਨਮਾਨ ਕਰਦੀ ਹੈ ਜਿਹੜੇ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ ਕੰਮ ਕਰਦੇ, ਕਿਉਂਕਿ ਫਿਲਮ ਇੱਕ ਦੇ ਨਾਲ ਨਹੀਂ ਚੱਲਦੀ, ਨਾ ਹੀ ਇੱਕ ਦੇ ਨਾਲ ਕੋਈ ਫਿਲਮ ਦਾ ਜਿਹੜਾ ਹੈ ਅੱਗੇ ਬੜ੍ਹਾਵਾ ਹੋ ਜਾਂਦਾ ਹੈ। ਫਿਲਮ ਹਰੇਕ ਟਾਈਮ ਇੱਕ ਫਿਲਮ ਦੇ ਵਿੱਚ ਹਰੇਕ ਕੈਟੇਗਰੀ ਨੂੰ ਵੇਖਿਆ ਜਾਂਦਾ ਹੈ, ਹਸਾਉਣ ਵਾਲੇ ਨੂੰ ਵੱਖਰਾ ਵੇਖਿਆ ਜਾਂਦਾ ਹੈ, ਰਵਾਉਣ ਵਾਲੇ ਨੂੰ ਵੱਖਰਾ ਵੇਖਿਆ ਜਾਂਦਾ ਹੈ। ਹਰ ਇੱਕ ਦਾ ਆਪਣਾ ਰੁਤਬਾ ਹੁੰਦਾ ਹੈ ਤੇ ਇੱਕ ਦਿਨ ਵੀ ਇਹਨਾਂ ਕੋਲ ਨਹੀਂ ਰੱਖਿਆ ਗਿਆ ਤੇ ਦੂਸਰੇ ਦਿਨ ਹੀ ਵੱਡੇ ਵੱਡੇ ਪ੍ਰੋਗਰਾਮ ਸ਼ੋਅ ਕਰਨ ਲੱਗ ਗਏ। ਇਹ ਸਿਰਫ ਪੈਸਾ ਹੜੱਪਣਾ ਚਾਹੁੰਦੇ ਨੇ, ਨਾ ਕਿ ਇਹਨਾਂ ਦੇ ਜਿਹੜੀ ਹੈ ਅੱਖ ਦੇ ਵਿੱਚ ਕੋਈ ਨਮ ਹੈ, ਸਿਰਫ ਦਿਖਾਵਾ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਸਿਰਫ ਇੱਕ ਦਿਖਾਇਆ ਜਾ ਰਿਹਾ ਹੈ ਕਿ ਹਾਂ, ਜਿਹੜੇ Jaswinder Bhalla ਨੇ ਉਹ ਦੁਨੀਆ ਤੋਂ ਚਲੇ ਗਏ ਨੇ। ਇਸ ਤੋਂ ਉੱਤੇ ਜਿਹੜੀ ਹੈ ਪੰਜਾਬੀ ਇੰਡਸਟਰੀ ਕੋਈ ਜ਼ਿਆਦਾ ਉਹਨਾਂ ਦਾ ਮਾਨ ਸਨਮਾਨ ਰੱਖਦੀ ਨਜ਼ਰ ਨਹੀਂ ਆ ਰਹੀ। ਧੰਨਵਾਦ।